ਜਿਹੜੇ ਭਰਾ ਆਪਣੇ ਸ਼ਹਿਰਾਂ ਦੇ ਵਿੱਚ ਰਹਿੰਦੇ ਨੇ ਜਾਂ ਬਈ 9 ਤੋਂ 5 ਜੌਬ ਕਰਦੇ ਨੇ, ਖੇਤ ਜਾਣ ਦਾ ਟਾਈਮ ਨਹੀਂ ਮਿਲਦਾ ਹੈਗਾ, ਸਬਜ਼ੀ ਭਾਜੀ ਲਾਈ ਨਹੀਂ ਜਾਂਦੀ ਕਿ ਉਹਨਾਂ ਵਾਸਤੇ ਬਈ ਆਪਣੇ ਕਿੱਟ ਤਿਆਰ ਕੀਤੀ ਹੈ, ਜਿਹੜੀ ਕਿ ਆਪਦੇ ਗਮਲਿਆਂ ਦੇ ਵਿੱਚ ਵੀ ਲਾ ਕੇ ਆਪਾਂ ਕਹਿ ਲਈਏ ਆਪਦੇ ਘਰ ਦੀਆਂ ਆਰਗੈਨਿਕ ਸਬਜ਼ੀਆਂ ਖਾ ਸਕਦੇ ਹਾਂ। ਜੇ ਕਿਸੇ ਭਰਾ ਨੇ ਕਿੱਟ ਲੈਣੀ ਹੋਵੇ, 13 ਪ੍ਰਕਾਰ ਦੀਆਂ ਇਹਦੇ ਵਿੱਚ ਆਪਾਂ ਕਹਿ ਲਈਏ ਬੀਜ ਪਾਏ ਹੋਏ ਨੇ। ਤੇ ਬਾਕੀ ਗੱਲਬਾਤ ਆਪਾਂ ਬਾਈ ਸੁੱਖੀ ਦੇ ਨਾਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸੁੱਖੀ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ?
ਹਾਂਜੀ, ਬਹੁਤ ਵਧੀਆ ਬਾਈ। ਕਿਹੜੇ ਕਿਹੜੇ ਬੀਜ ਪਾਏ ਹੋਏ ਨੇ ਬਾਈ ਇਹਦੇ ਵਿੱਚ?
ਇਹਦੇ ਵਿੱਚ ਬਾਈ ਮੂਲੀ, ਗਾਜਰ, ਪਾਲਕ, ਧਨੀਆ, ਮੇਥੀ, ਸਲਗਮ, ਚੁਕੰਦਰ, ਤਾਰਾ ਮੀਰਾ, ਸਾਗ ਵਾਲੀ ਸਰੋਂ, ਮਟਰ, ਸਿੰਗਰੇ, ਹਾਲੋਂ, ਮੇਥੇ ਬਾਈ। ਤੇ ਆਹ ਤੁਹਾਡੇ ਸਾਹਮਣੇ ਦੀ ਕੁਆਂਟੀਟੀ ਪਈ ਹੈਗੀ। ਤੇ ਇਹ ਬਾਈ ਬਾਹਲੀ ਉੱਚ ਕੁਆਲਿਟੀ ਦੇ ਬੀਜ ਪਾਏ ਵੇ ਹੈਗੇ। ਇਹ ਜਿਵੇਂ ਕਹਿੰਦੇ ਹੁੰਦੇ ਨਾ, ਇੱਕ ਇੱਕ ਦਾਣਾ ਇਹਦਾ ਹਰਾ ਹੋਊਗਾ।
ਠੀਕ ਆ ਬਾਈ।
ਤੇ ਜਿਹੜਾ ਦਾਣਾ ਹਰਾ ਹੋ ਗਿਆ ਬਾਈ, ਉਹਨੇ ਪੂਰੀ ਫੁੱਲ ਭਰਪੂਰ ਪੈਦਾਵਾਰ ਦੇਣੀ ਹੈਗੀ, ਜਿਵੇਂ
ਆਪਣੇ ਚੈਨਲ ਦਾ ਨਾਮ ਪੰਜਾਬ ਪੈਦਾਵਾਰ।
ਬਿਲਕੁਲ ਬਾਈ, ਕਿਉਂ ਬਾਈ ਆਪਾਂ ਹਰੇਕ ਚੀਜ਼ ਆਪਦੇ ਖੇਤ ਦੇ ਵਿੱਚ ਟੈਸਟ ਕਰਦੇ ਆ, ਸਬਜ਼ੀਆਂ ਵਗੈਰਾ ਲਾਉਣੇ ਆਗੇ। ਕਿੰਨੇ ਸਾਲ ਹੋ ਗਏ ਮੈਨੂੰ ਦੇਖ ਲਓ, ਮੇਰਾ ਚੈਨਲ ਇਸੇ ਚੀਜ਼ ਚੋਂ ਨਿਕਲਿਆ ਹੈਗਾ। ਤੇ ਮੈਂ ਕਹਿੰਦਾ ਵੀ ਕੋਈ ਵੀ ਤੁਹਾਡੇ ਘਰੇ ਚਾਹੇ ਦੋ ਮੰਜਿਆਂ ਦਾ ਥਾਂ ਚ ਆਹ ਚੀਜ਼ਾਂ ਲਾ ਲਓ, ਜੇ ਤੁਹਾਡੇ ਚਾਰ ਪੰਜ ਪਰਿਵਾਰ ਦੇ ਜੀ ਨੇ, ਚਾਹੇ 10 10 ਜੀ ਨੇ, ਮੁੱਕਦੀ ਨਹੀਂ ਬਾਈ ਚੀਜ਼।
ਠੀਕ ਆ ਬਾਈ।